ਸਲਾਮ, ਨਮਸਤੇ, ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਜਿੰਦੀ ਮਰ ਜਾਣੀ ਤੇ ਲੈ ਕੇ ਹਾਜ਼ਰ ਹੋ ਗਈ ਹਾਂ ਇੱਕ ਵਾਰ ਫਿਰ Travel with Jindi। ਤੇ ਅੱਜ ਦੋਸਤੋ ਅਸੀਂ ਪਹੁੰਚੇ ਹੋਏ ਹਾਂ ਅਜਮੇਰ, ਤੇ ਅਜਮੇਰ ਪਹੁੰਚ ਕੇ ਤੇ ਅਸੀਂ ਚਾਲੇ ਪਾਏ ਹੋਏ ਆ ਅੱਜ ਤਾਰਾਗੜ੍ਹ ਕਿਲੇ ਵੱਲ ਨੂੰ। ਆਸੇ-ਪਾਸੇ ਝਾੜੀਆਂ ਤੇ ਝਾੜੀਆਂ ਦੇ ਉੱਪਰ ਦੀ ਝਾਤੀਆਂ ਮਾਰਦੀਆਂ ਹੋਈਆਂ ਇਹ ਖੂਬਸੂਰਤ ਪਹਾੜੀਆਂ, ਤੇ ਘੁੰਮਦੇ ਘੁਮਾਉਂਦੇ ਜਿਹੜੇ ਇਹ ਰਾਹ ਉੱਪਰ ਨੂੰ ਜਾ ਰਿਹਾ ਸੀਗਾ, ਤਾਂ ਬਹੁਤ ਹੀ ਇੱਕ ਛੋਟੀ ਜਿਹੀ ਰੋਡ ਆ ਬਣਾਈ ਹੋਈ, ਜਿਹਦੇ ਉੱਪਰ ਦੀ ਘੁੰਮ ਘੁਮਾਰ ਕੇ ਤੇ ਜਿਹੜੀ ਇਹ ਰੋਡ ਉੱਪਰ ਨੂੰ ਜਾਂਦੀ ਆ। ਉੱਪਰ ਪਹੁੰਚਣ ਵਾਸਤੇ ਸਾਨੂੰ ਐਟਲੀਸਟ ਪੰਦਰਾਂ ਤੋਂ ਵੀਹ ਮਿੰਟ ਜਿੱਦਾਂ ਇਸ ਰਸਤੇ ਦੇ ਵਿੱਚ ਲੱਗੇ ਆ। ਰਸਤਾ ਬਹੁਤ ਹੀ ਛੋਟਾ ਆ, ਆਸੇ-ਪਾਸੇ ਇੱਕ ਪਾਸੇ ਦਿਖ ਰਹੀ ਆ ਸਾਰੀ ਸਿਟੀ ਦਾ ਸੀਨ ਤੇ ਦੂਜੇ ਪਾਸੇ ਹੈਗੀਆਂ ਪਹਾੜੀਆਂ। ਘੁੰਮ ਘੁਮਾ ਕੇ ਜਦੋਂ ਆਉਂਦੇ ਆ ਕਿਤੇ ਜਿਹੜੇ ਹੈਗੇ ਕਿਲ੍ਹੇ ਦੀਆਂ ਦੀਵਾਰਾਂ ਜਿਹੜੀਆਂ ਹੈਗੀਆਂ, ਉਹਨਾਂ ਦੇ ਖੰਡਰ ਜਿਹੜੇ ਆ ਕਿਤੇ ਨਾ ਕਿਤੇ ਪੁਕਾਰ ਪੁਕਾਰ ਕੇ ਕਹਿ ਰਹੇ ਆ ਕਿ ਸਾਡੀਆਂ ਹਾਲਤ ਜਿਹੜੀ ਹੈਗੀ ਆ ਉਹ ਕੀ ਆ ਤੇ ਸਾਡੇ ਮਾਲਕ ਜਿਹੜੇ ਹੈਗੇ ਆ ਉਹ ਕਿੱਥੇ ਗਏ। ਤੇ ਅੱਜ ਇਹ ਕਿਲ੍ਹੇ ਦੀਆਂ ਖੰਡਰ ਬਣੀਆਂ ਦੀਵਾਰਾਂ ਬਹੁਤ ਕੁਛ ਬੋਲ ਰਹੀਆਂ ਸੀ। ਇਹਨਾਂ ਖੰਡਰਾਂ ਦੇ ਵਿੱਚ ਸਾਨੂੰ ਦਿਸਿਆ ਇੱਕ ਬਹੁਤ ਹੀ ਖੂਬਸੂਰਤ ਇਸ ਪਾਣੀ ਦੀ ਬਾਵੜੀ, ਤੇ ਜਾਨੂੰ ਇਸ ਕੰਡੀਸ਼ਨ ਦੇ ਵਿੱਚ ਵੀ ਆਪਾਂ ਜੇ ਦੇਖੀਏ ਤਾਂ ਬਹੁਤ ਹੀ ਵਧੀਆ ਕੰਡੀਸ਼ਨ ਇਹਦੀ ਸੀਗੀ। ਪਰ ਦੋਸਤੋ ਇਹ ਗੱਲ ਦੇਖਣ ਨੂੰ ਮਿਲਦੀ ਆ ਕਿ ਪੁਰਾਣੇ ਜ਼ਮਾਨਿਆਂ ਦੇ ਵਿੱਚ ਇੰਨੇ ਸੌ ਸਾਲ ਹੋ ਗਏ ਆ, ਉਦੋਂ ਜਿਹੜਾ ਪਾਣੀ ਦਾ ਇੰਤਜ਼ਾਮ ਉਹਨਾਂ ਰਾਜਿਆਂ ਮਹਾਰਾਜਿਆਂ ਨੇ ਕੀਤਾ ਸੀ ਉਹ ਅੱਜ ਸਾਨੂੰ ਕਦੇ ਦੇਖਣ ਨੂੰ ਮਿਲ ਮਿਲ ਨਹੀਂ ਰਿਹਾ। ਭਾਵੇਂ ਆਪਾਂ ਗੱਲ ਕਰੀਏ ਰਾਜਸਥਾਨ ਦੀ ਤੇ ਭਾਵੇਂ ਹੋਰ ਵੀ ਸੂਬਿਆਂ ਦੀ, ਕਿਉਂ ਅੱਜ ਅਸੀਂ ਇਸ ਪਾਣੀ ਦੇ ਪ੍ਰੋਸੈਸ ਨੂੰ ਕਿਉਂ ਇਹ ਇਸਤੇਮਾਲ ਨਹੀਂ ਕਰ ਸਕਦੇ? ਤੇ ਫਿਰ ਉੱਥੇ ਗੱਲ ਮੁੱਕਦੀ ਆ ਕਿ ਇਸ ਕਿਲ੍ਹੇ ਦੀਆਂ ਖੰਡਰ ਹੋਈਆਂ ਦੀਵਾਰਾਂ ਜਿਹੜੀਆਂ ਆ ਚੀਕ ਚੀਕ ਕੇ ਪੁਕਾਰ ਰਹੀਆਂ ਸੀਗੀਆਂ ਕਿ ਸਾਨੂੰ ਸਾਂਭਣ ਵਾਲਾ ਕੋਈ ਆਵੇ। ਪਰ ਦੋਸਤੋ ਜਿੱਦਾਂ ਹੀ ਅਸੀਂ ਉੱਪਰ ਉੱਪਰ ਨੂੰ ਜਾਈ ਜਾਂਦੇ ਆ ਤੇ ਕਿਲ੍ਹੇ ਦੀ ਰੰਗਤ ਜਿਹੜੀ ਹੈਗੀ ਆ ਇਹਨਾਂ ਖੰਡਰ ਦੇ ਵਿੱਚ ਸਾਨੂੰ ਬਦਲਦੀ ਹੋਈ ਨਜ਼ਰ ਆਈ। ਦੂਰੋਂ ਦੇਖਣ ਨੂੰ ਇਹ ਕਿਲ੍ਹਾ ਲੱਗ ਰਿਹਾ ਸੀਗਾ, ਬਟ ਕਿਤੇ ਨਾ ਕਿਤੇ ਇਹ ਵੀ ਲੱਗ ਰਿਹਾ ਸੀਗਾ ਕਿ ਇਸ ਕਿਲ੍ਹੇ ਦੇ ਵਿੱਚ ਕੋਈ ਦਰਗਾਹ ਬਣੀ ਹੋਈ ਆ ਜਾਂ ਇੱਥੇ ਕੋਈ ਇੱਦਾਂ ਦਾ ਧਾਰਮਿਕ ਸਥਾਨ ਜਿਹੜਾ ਹੈਗਾ ਆ ਬਣਿਆ ਹੋਇਆ ਆ। ਬਟ ਦੋਸਤੋ ਇਹਨਾਂ ਪਹਾੜੀਆਂ ਦੇ ਵਿੱਚ ਦੀ ਹੁੰਦੇ ਹੋਏ ਤਾਂ ਬਹੁਤ ਹੀ ਇੱਕ ਖੂਬਸੂਰਤ ਇਹ ਪਹਾੜੀਆਂ ਆ। ਨਜ਼ਾਰਾ ਜਿਹੜਾ ਇਹਨਾਂ ਪਹਾੜੀਆਂ ਦਾ ਬਹੁਤ ਹੀ ਵੱਖਰਾ ਆ, ਬਹੁਤ ਹੀ ਖੂਬਸੂਰਤ ਆ। ਸ਼ਾਂਤਮਈ ਮਾਹੌਲ ਤੇ ਇਹ ਠਾਠਾਂ ਮਾਰਦੀਆਂ ਪਹਾੜੀਆਂ, ਤੇ ਪਹਾੜੀਆਂ ਦੇ ਉੱਪਰ ਦੀ ਇਹ ਅਜਮੇਰ ਸਿਟੀ ਜਿਹੜੀ ਆ ਦਿਖਦੀ ਆ, ਤੇ ਇਸ ਅਜਮੇਰ ਸਿਟੀ ਦਾ ਵੀ ਇੱਕ ਵੱਖਰਾ ਹੀ ਨਜ਼ਾਰਾ ਉੱਪਰੋਂ ਕਿਲ੍ਹੇ ਤੋਂ ਦੇਖਣ ਨੂੰ ਤੁਹਾਨੂੰ ਮਿਲਦਾ ਆ। ਸਾਰਾ ਸ਼ਹਿਰ ਜਿਹੜਾ ਆ ਇੱਥੋਂ ਕਿਲ੍ਹੇ ਦੇ ਉੱਪਰੋਂ ਤੁਹਾਨੂੰ ਮਿਲਦਾ ਦੇਖਣ ਨੂੰ। ਬਹੁਤ ਹੀ ਖੂਬਸੂਰਤ ਤਸਵੀਰ ਜਿਹੜੀ ਹੈਗੀ ਆ ਇਸ ਸ਼ਹਿਰ ਦੀ, ਕਿਉਂਕਿ ਉਹਨਾਂ ਜ਼ਮਾਨਿਆਂ ਦੇ ਵਿੱਚ ਰਾਜੇ ਮਹਾਰਾਜਿਆਂ ਦੇ ਕਿਲ੍ਹੇ ਜਿਹੜੇ ਹੁੰਦੇ ਸੀ ਬਹੁਤ ਉੱਚੇ ਉੱਚੇ, ਜੇ ਆਪਾਂ ਗੱਲ ਕਰੀਏ ਰਾਜਸਥਾਨ ਦੀ, ਬਹੁਤ ਉੱਚੇ ਕਰਕੇ ਕਿਲ੍ਹੇ ਪਾਏ ਸੀਗੇ ਕਿ ਆਪਾਂ ਜੋ ਸ਼ਹਿਰ ਦੇ ਵਿੱਚ ਲੋਕ ਰਹਿੰਦੀ ਆ, ਆਵਾਮ ਰਹਿੰਦੀ ਆ, ਉਹਨਾਂ ਦੇ ਉੱਤੇ ਨਿਗਾਹ ਅਸੀਂ ਕਿੱਦਾਂ ਰੱਖ ਸਕੀਏ। ਤੇ ਦੋਸਤੋ ਅਮੇਜ਼ਿੰਗ ਗੱਲ ਸਾਡੇ ਨਾਲ ਇਹ ਹੋਈ ਆ, ਅਸੀਂ ਤਾਂ ਉੱਥੇ ਦੇਖਣ ਗਏ ਸੀ ਕਿਲ੍ਹਾ, ਤੇ ਜਦ ਜਾ ਕੇ ਉੱਥੇ ਦੇਖਿਆ, ਲੋਕਲਸ ਨੇ ਦੱਸਿਆ ਕਿ ਇੱਥੇ ਭਾਈ ਕਿਲ੍ਹਾ ਤਾਂ ਹੁਣ ਹੈ ਵੀ ਨਹੀਂ, ਕੋਈ ਖੰਡਰ ਵੀ ਨਹੀਂ ਉਹਦਾ, ਸਿਰਫ ਖੰਡਰ ਸੀਗਾ ਤੇ ਚਾਰ ਦੀਵਾਰੀਆਂ ਦਾ। ਜੋ ਕਿਲ੍ਹੇ ਦੀ ਇਮਾਰਤਾਂ ਸੀਗੀਆਂ ਉਹ ਤਾਂ ਡਿਮੋਲਿਸ਼ ਹੋ ਚੁੱਕੀਆਂ ਆ, ਤੇ ਉੱਥੇ ਇੱਕ ਇਸ ਪਿੰਡ ਵਸਿਆ ਹੋਇਆ ਵੱਖਰਾ ਹੀ, ਤੇ ਉੱਥੇ ਇੱਕ ਦਰਗਾਹ ਬਣੀ ਹੋਈ ਆ, ਉਹਦੀ ਵੀ ਬਹੁਤ ਹੀ ਮਾਨਤਾ ਆ। ਤਾਂ ਇਸ ਵੀਰ ਦੇ ਕੋਲੋਂ ਆਪਾਂ ਸੁਣਦੇ ਆ ਇਸ ਦਰਗਾਹ ਜਾਂ ਉੱਥੇ ਜੋ ਇਹ ਸਥਾਨ ਅੱਜ ਕੱਲ੍ਹ ਬਣਿਆ ਹੋਇਆ ਉਹਦੀ ਜਿਹੜੀ ਮਹਿਮਾ ਆ, ਉਹਦੀ ਉੱਥੇ ਥਾਂ ਜਿਹੜੀ ਬਣੀ ਹੋਈ, ਇਸ ਵੀਰ ਦੇ ਜ਼ਬਾਨੀ ਆਪਾਂ ਸੁਣਦੇ ਹਾਂ।
यहाँ से समाधि का मेहंदी लेके आते हैं, जिसका शादी नहीं होता, रिश्ता नहीं आता है, उसके लगाने से बाबा जी दुआ से शादी होता है। एक फल लेके आते हैं औलाद का, जो आप लोगों ने सुना होगा ना कि हिंजड़े ने खाया था, बाबा जी ने लड़का दिया था, वो फल यहाँ से आज भी लेके आते हैं। किसी की लड़की लड़की होती है, लड़का नहीं होता है, होता है मर जाता है, बिल्कुल नहीं होता है। देने वाला ऊपर वाला है, बाबा जी का दुआ है, जो भी लेके आता है कामयाब होके आता है। ये मेन समाधि है, ये बाबा जी के अंदर की समाधि है। ये घोड़े की समाधि है, जिस पे आप बैठ के आए ना मदीने से, घोड़ा जंग में शहीद हुआ। ये तीन भंडारा है यहाँ पर, चालीस मन, अस्सी मन, साठ मन का बड़ा जो लंगर नियाज होता है ना, जिसमें भंडारा, ये अंदर में है। ये बारह हज़ार समाधि है, जो समाधि गिनने में नहीं आती, कभी कम होती, ज़्यादा हो जाती है। ख्वाजा साहब के सुसर का मज़ार है, ख्वाजा वजीउद्दीन मशहदी का मज़ार है अंदर दरबार में। ये जादू का पत्थर है, बाबा जी ने दो उंगली से रोका। जो लोग पैदल में आते हैं ये पैदल में मिलता है। ये औलाद वाला फल का झाड़ है, इसी झाड़ का फल लेके आते हैं। किसी भी झाड़ में आपने देखा होगा सीज़न में फल आता है, इसमें सीज़न वाली बात नहीं है, बाबा जी का साया है, जब भी आप आओगे वो फल लगा दरबार में मिलेगा। तीन काम में आता है, किसी की लड़की लड़की होती है, लड़का नहीं होता, होता मर जाता, बिल्कुल नहीं होता है। देने वाला ऊपर वाला है, बाबा जी का दुआ है, लेके आते, जो भी लेके आता है कामयाब होके आता है। ये मा, मामू भांजे की समाधि है, इसका पैर काबे की तरफ है, बेशरा समाधि है। अंदर आप जाओगे दर्शन के लिए, ये समाधि भी आपको दर्शन के लिए मिलेगा। ये रोज़ा इमाम हुसैन है, सामने जो देखा ना आपने, ये है। ये तमाम दर्शन अंदर में है, एक ही जगह दर्शन करना है। यहाँ सफ़ेद चादर चढ़ता है, एक जगह चढ़ाने से तमाम बारह हज़ार समाधि में सवाब पहुँचता है। चढ़ाना नहीं चढ़ाना आपकी मर्ज़ी का बात है, हमारा काम बताने का है। आए हो, कहाँ तुम्हारा घर है, कहाँ बाबा जी का दरबार है, बाबा जी ने बुलाया है तो नेकी का मौका मिला है। औलाद का फल लेना हो या मेहंदी शादी के लिए लेना हो तो बोल देना, आपको दरबार से आपको मिल जाएगा। यहाँ से किसी को भी ले जाके देना चाहो, मोहल्ले पड़ोस में आप ले जाके दे सकते हैं, वो दरबार में मिलेगा। यहाँ पर हम यहाँ जगह जगह दर्शन नहीं करना, एक ही दरबार में दर्शन करना है। जैसा भी चढ़ाना हो एक ही दरबार में करना है।
ਤੇ ਬਾਕੀ ਦੋਸਤੋ, ਜਦੋਂ ਅਸੀਂ ਉੱਥੇ ਪਹੁੰਚ ਹੀ ਗਏ ਸੀ ਤੇ ਅਸੀਂ ਸੋਚਿਆ ਕਿ ਜੇ ਅਸੀਂ ਇੱਥੇ ਆ ਹੀ ਗਏ ਹਾਂ ਤੇ ਜਿਹੜੀ ਦਰਗਾਹ ਹੈਗੀ ਆ ਇੱਥੇ ਵੀ ਅਸੀਂ ਨਤਮਸਤਕ ਹੋ ਚੱਲੀਏ, ਤੇ ਕਿਉਂਕਿ ਕੋਈ ਵੀ ਧਾਰਮਿਕ ਸਥਾਨ ਹੁੰਦਾ ਆ ਤੇ ਉਹਦੀ ਰਿਸਪੈਕਟ ਕਰਨੀ ਜਿਹੜੀ ਆ ਆਪਣਾ ਫਰਜ਼ ਬਣ ਜਾਂਦਾ ਆ। ਤੇ ਸਪੈਸ਼ਲੀ ਜੇ ਅਸੀਂ ਐਡੀ ਦੂਰੋਂ ਗਏ ਵੀ ਸੀਗੇ ਤਾਂ ਚਲੋ ਅਸੀਂ ਕਿਹਾ ਉਸ ਥਾਂ ਦੇ ਦਰਸ਼ਨ ਵੀ ਅਸੀਂ ਕਰ ਹੀ ਲਈਏ। ਚਲੋ ਉਹਨਾਂ ਨੇ ਸਾਨੂੰ ਸੁਜੈਸਟ ਕੀਤਾ ਕਿ ਫੁੱਲਾਂ ਚੜਾਉਣ ਵਾਸਤੇ ਫੁੱਲ ਜੇ ਚਾਹੀਦੇ ਆ ਤਾਂ ਫੁੱਲਾਂ ਦੀ ਥਾਲੀ ਵੀ ਲੈ ਲਈ, ਤਾਂ ਲੈ ਕੇ ਪਾ ਲਏ ਸੀ ਚਾਲੇ ਦਰਗਾਹ ਦੇ ਵੱਲ ਨੂੰ। ਤੇ ਬਹੁਤ ਹੀ ਅੰਦਰੋਂ ਖੂਬਸੂਰਤ ਸ਼ਾਂਤਮਈ ਦੇਖਣ ਨੂੰ ਲੱਗਾ ਮਾਹੌਲ ਸਾਰਾ। ਤੇ ਦੋਸਤੋ ਅੱਗੇ ਚੱਲਦੇ ਹਾਂ ਦਰਗਾਹ ਦੇ ਵਿੱਚ ਆਪਾਂ, ਤੇ ਇਸ ਦਰਗਾਹ ਦੀਆਂ ਜੋ ਮਹੱਤਤਾ ਹੈਗੀਆਂ ਆ, ਜੋ ਇੱਥੇ ਦੀ ਰਸਮਾਂ ਰਿਵਾਜ ਹੈਗੇ ਆ ਜਾਂ ਇੱਥੇ ਲੋਕਾਂ ਦੀਆਂ ਕਿਹੜੀਆਂ ਕਿਹੜੀਆਂ ਮੁਰਾਦਾਂ ਪੂਰੀਆਂ ਹੁੰਦੀਆਂ, ਉਹ ਆਪਾਂ ਜਿਹੜੇ ਇੱਥੇ ਦੇ ਮੈਨੇਜਮੈਂਟ ਆ ਜਾਂ ਇੱਥੇ ਦੇ ਆਗੂ ਹੈਗੇ ਆ ਉਹਨਾਂ ਤੋਂ ਆਪਾਂ ਪੁੱਛਾਂਗੇ, ਕਿਉਂਕਿ ਜ਼ਿਆਦਾ ਮੈਨੂੰ ਮੁਸਲਿਮ ਧਰਮ ਬਾਰੇ ਪਤਾ ਨਹੀਂ ਤੇ ਮੈਂ ਕੋਈ ਇੱਦਾਂ ਦਾ ਲਫ਼ਜ਼ ਨਹੀਂ ਯੂਜ਼ ਕਰਨਾ ਚਾਹੁੰਦੀ ਕਿ ਜਿਹਦੇ ਨਾਲ ਮੈਂ ਕਿਸੇ ਵੀ ਤਰ੍ਹਾਂ ਦੀ ਬੇਅਦਬੀ ਆਪਾਂ ਕਰੀਏ, ਕਿਉਂਕਿ ਉੱਥੇ ਜੋ ਆਗੂ ਸੀਗੇ ਜਾਂ ਆਪਾਂ ਕਹਿ ਲਈਏ ਕਿ ਉੱਥੇ ਜੋ ਮੈਨੇਜ ਕਰ ਰਹੇ ਆ ਤੇ ਉਹਨਾਂ ਦੇ ਨਾਲ ਆਪਾਂ ਮੁਲਾਕਾਤ ਕੀਤੀ ਆ। ਤੇ ਚਲੋ ਆਜੋ ਦੋਸਤੋ, ਸੁਣਦੇ ਆ ਇਸ ਜਗ੍ਹਾ ਦੀ ਮਹੱਤਤਾ।
यहाँ की सबसे बड़ी समाधि यही है। बाबा जी का नाम है मीरा सैयद हुसैन। ये इंसानियत के देवता हैं। आप दूल्हा शहीद हुए, इसलिए साल में एक बार इनको दूल्हा बनाया जाता है। आपका हुक्म था मेरे दरबार में जितने भी लोग आए, हिंदू, मुसलमान, सिख, ईसाई, उनको पता चले इंसानियत के खातिर क्या कुर्बानी दी थी। इन्होंने इंसानियत के खातिर इंसानों को बचाने के लिए एक राक्षस से जंग करी। आपको दूल्हा जब बनाया जाता है साल में एक बार, यहाँ से नज़र आएगा आपको गोल पगड़ी। ये जो पगड़ी देख रहा है इसको सोने चांदी से सजाया जाता है, रोज़ फूलों से सजाया जाता है। ये ख़ास चढ़ावा है यहाँ का। आपके दरबार में फूलों का सिरा, मेहंदी की रस्म अदा की जाती है, मेहंदी लगाई जाती है। ये मेहंदी की करामत है। यहाँ पर बारह महीने आने वालों को मेहंदी दी जाती है। अगर कोई लड़का या लड़की जिसके रिश्ते में रुकावट और रिश्ते होकर बार बार टूट जाते हैं, या कोई तलाकशुदा डिवोर्सी वापस शादी करना चाहे, ये मेहंदी ले आकर हाथ पर लगाने से इनकी कृपा से जल्द से जल्द रिश्ता मिले। इनके दरबार में बाहर एक वृक्ष, उसकी करामत से अगर किसी के संतान नहीं हो रही है, अगर मुसलमान है तो रोज़ा रखेगा, अगर कोई हिंदू भाई बहन है तो वो उपवास रखेंगे, व्रत रखेंगे अपने तरीके से करके, फिर उसका इस्तेमाल किया जाता है। देने वाला मालिक है, लेकिन बाबा जी की कृपा है, उस फल में इनकी इतनी दुआ है कि उसके इस्तेमाल से इस्तेमाल करने वाला किसी भी मज़हब का हो, यहाँ धर्म और मज़हब की कोई कैद नहीं है। यही वजह है कि आज जो आप यहाँ पर आकर खड़े हो, ये इन्हीं का बुलावा है। ये जो आप छत का काम देख रहे हैं, ये सेवा सिंह सिद्धू जी ने बनाया है। सेवा सिंह सिद्धू वो अपने क्रिकेटर नहीं, उनके लंदन में, यूके में रहने वाले हैं, उनका बोर्ड भी लगा हुआ है सामने। यहाँ से दरबार से मनोकामना पूर्ण हुई तो उन्होंने आके पूरा काम कराया और उनकी तरफ से हर महीने भंडारा भी चलता है। ये सरकार इनके साथ में बारह हज़ार शहीदों की समाधियाँ तारागढ़ पर, तो जगह जगह जाके कोई दर्शन नहीं कर सकता। जितने भी दर्शन किए जाते हैं बाबा जी की कृपा से एक ही जगह किए जाते हैं। फूल चढ़ाने के बाद चादर आपके सर पर रखी जाएगी। जो भी मनोकामना मांगनी, गीता में, कुरान में, हर ग्रंथ में लिखा है शहीद अमर होते हैं। ये बेशक ये अमर है और हमेशा के लिए अमर है। यहाँ से मांगी गई जो भी मनोकामना है, आप अपने वतन बाद में पहुँचते हैं, आपकी मनोकामना की खुशखबरी की खबरें पहले आना शुरू हो जाती हैं। और ऐसे ही यहाँ रोज़ करामातें होती है, यहाँ रोज़ करिश्मे होते हैं, है ना।
ਤੇ ਦੋਸਤੋ, ਇਸ ਦਰਗਾਹ ਦੇ ਅੰਦਰ ਬਹੁਤ ਹੀ ਖੂਬਸੂਰਤ ਇਹ ਪਲੇਸ ਬਣਾਈ ਹੋਈ ਆ। ਤੇ ਆਰਕੀਟੈਕਟ ਜਿੱਦਾਂ ਆਪਾਂ ਕਹਿ ਲਈਏ ਡਿਜ਼ਾਈਨ ਜਿਹੜੇ ਆ ਉਹ ਵੀ ਜਿੱਦਾਂ ਆਪਣੇ ਦਰਬਾਰ ਸਾਹਿਬ ਦੇ ਵਿੱਚ ਹੁੰਦੇ ਆ, ਆਪਣੇ ਧਾਰਮਿਕ ਸਥਾਨਾਂ ਦੇ ਉੱਤੇ ਹੁੰਦੇ, ਇੱਦਾਂ ਹੀ ਇਸ ਦਰਗਾਹ ਦੇ ਵਿੱਚ ਬਹੁਤ ਹੀ ਖੂਬਸੂਰਤ ਇਸ ਅੰਦਰੋਂ ਇਸ ਜਗ੍ਹਾ ਨੂੰ ਬਣਾਇਆ ਹੋਇਆ ਆ, ਜਿੱਥੇ ਲੋਕ ਜਿਹੜੇ ਆ ਲੋਕਲਸ ਵੀ ਆਉਂਦੇ ਆ, ਮੁਸਲਿਮ ਧਰਮ ਨੂੰ ਜਿਹੜੇ ਬਿਲੋਂਗ ਕਰਦੇ ਉਹ ਵੀ ਆਉਂਦੇ, ਤੇ ਵੱਖ-ਵੱਖ ਧਰਮਾਂ ਦੇ ਲੋਕ ਜਿਹੜੇ ਆ ਉਹ ਵੀ ਇੱਥੇ ਆਣ ਕੇ ਨਤਮਸਤਕ ਹੁੰਦੇ ਆ, ਆਪਣੀਆਂ ਮੁਰਾਦਾਂ ਜਿਹੜੀਆਂ ਪੂਰੀਆਂ ਹੁੰਦੀਆਂ ਉਹ ਵੀ ਵਾਪਸ ਆਉਂਦੇ ਆ। ਬਟ ਕੁਛ ਕੁ ਲੋਕ ਜਿਹੜੇ ਹੈਗੇ ਆ ਦੂਜੇ ਧਰਮਾਂ ਤੋਂ ਵੀ ਇੱਥੇ ਆਣ ਕੇ ਤੇ ਆਪਣੀਆਂ ਮੁਰਾਦਾਂ ਪੂਰੀਆਂ ਕਰਨ ਦੀ ਇੱਥੇ ਅਰਦਾਸ ਬੇਨਤੀ ਕਰਕੇ ਜਾਂਦੇ ਆ। ਤੇ ਜਿੱਦਾਂ ਦੇਖ ਸਕਦੇ ਹੋ ਕਿ ਬਹੁਤ ਹੀ ਖੂਬਸੂਰਤ ਇਹ ਸੀਲਿੰਗ ਆ, ਲਾਈਟਾਂ ਜਿਹੜੀਆਂ ਆ, ਸ਼ੈਂਡਲੀਅਰਸ ਲੱਗੇ ਹੋਏ ਆ, ਬਹੁਤ ਹੀ ਇਹ ਵਧੀਆ ਇਸ ਦਰਗਾਹ ਦੀ ਅੰਦਰੋਂ ਥਾਂ ਬਣੀ ਹੋਈ ਆ। ਤੇ ਦੋਸਤੋ ਇਹ ਟਰੀ ਜੋ ਦੇਖ ਰਹੇ ਆ ਤੁਸੀਂ, ਇਸ ਟਰੀ ਦੀ ਹੀ ਗੱਲ ਕਰ ਰਹੇ ਸੀਗੇ ਕਿ ਇਸ ਟਰੀ ਦੇ ਜੋ ਬੀਜ ਲੱਗਦੇ ਆ ਤੇ ਲੋਕ ਜਿਹੜੇ ਆ ਇਹਨਾਂ ਬੀਜਾਂ ਨੂੰ ਘਰ ਨੂੰ ਲੈ ਕੇ ਜਾਂਦੇ ਆ। ਜਿਨ੍ਹਾਂ ਦੇ ਔਲਾਦ ਨਹੀਂ ਹੁੰਦੀ ਉਹ ਖੁਦ ਜਾ ਕੇ ਤਾਂ ਇਹਨਾਂ ਨੂੰ ਖਾਂਦੇ ਆ, ਤੇ ਜਾਂ ਜਿਨ੍ਹਾਂ ਦੇ ਔਲਾਦ ਨਹੀਂ ਹੁੰਦੀ ਪਰਿਵਾਰਕ ਮੈਂਬਰਾਂ ਦੇ, ਉਹਨਾਂ ਵਾਸਤੇ ਵੀ ਇਹ ਲੈ ਕੇ ਜਾਂਦੇ ਆ। ਤੇ ਕਿਹਾ ਜਾਂਦਾ ਆ, ਦੱਸਿਆ ਜਾਂਦਾ ਤੇ ਕਿ ਇਸ ਦਰਖਤ ਦੇ ਬੀਜ ਖਾਣ ਦੇ ਨਾਲ ਜਿਨ੍ਹਾਂ ਦੇ ਔਲਾਦ ਨਹੀਂ ਹੁੰਦੀ ਉਹ ਔਲਾਦ ਉਹਨਾਂ ਦੇ ਹੁੰਦੀ ਆ, ਤੇ ਇਸ ਥਾਂ ਦੀ ਇਹ ਬਖਸ਼ਿਸ਼ ਹੈਗੀ ਆ। ਤੇ ਬਾਕੀ ਮਹਿੰਦੀ ਦਾ ਜ਼ਿਕਰ ਕੀਤਾ ਸੀਗਾ ਕਿ ਮਹਿੰਦੀ ਜਿਹੜੀ ਹੈਗੀ ਆ ਉਹ ਵੀ ਇੱਥੋਂ ਲੋਕੀ ਲੈ ਕੇ ਜਾਂਦੇ ਆ, ਕਿ ਜਿਨ੍ਹਾਂ ਦੇ ਰਿਸ਼ਤੇ ਹੋ ਕੇ ਟੁੱਟ ਜਾਂਦੇ ਆ, ਵਿਆਹ ਨਹੀਂ ਹੁੰਦੇ, ਤੇ ਉਹ ਵੀ ਇੱਥੋਂ ਮਹਿੰਦੀ ਲੈ ਕੇ ਜਾਂਦੇ ਆ, ਮਹਿੰਦੀ ਲਾਉਂਦੇ ਆ ਤੇ ਉਹਨਾਂ ਦੇ ਵੀ ਜਿਹੜੇ ਵਿਆਹ ਹੈਗੇ ਆ, ਰਿਸ਼ਤੇ ਹੁੰਦੇ ਆ, ਤੇ ਇਹ ਮਾਨਤਾ ਜਿਹੜੀਆਂ ਇੱਥੇ ਪੂਰੀਆਂ ਹੁੰਦੀਆਂ ਆ। ਤੇ ਦੋਸਤੋ ਧਾਰਮਿਕ ਸਥਾਨ ਕੋਈ ਵੀ ਹੋਵੇ ਸ਼ਰਧਾ ਹੋਣੀ ਚਾਹੀਦੀ ਆ, ਤੇ ਜੇ ਸ਼ਰਧਾ ਸਾਡੀ ਹੈਗੀ ਆ ਤੇ ਪੱਥਰਾਂ ਦੇ ਵਿੱਚੋਂ ਵੀ ਸਾਨੂੰ ਰੱਬ ਮਿਲ ਜਾਂਦਾ ਆ। ਤੇ ਇਹ ਹੈਗੇ ਬਾਹਰ ਦੇ ਸੀਨ ਇਸ ਦਰਗਾਹ ਦੇ। ਜ਼ਿਆਦਾ ਇੱਥੇ ਦੋਸਤੋ ਕੁਝ ਨਹੀਂ ਸੀ ਦੇਖਣ ਨੂੰ, ਤੇ ਪੂਰਾ ਇੱਕ ਇਸ ਕਮਿਊਨਿਟੀ ਦਾ ਪਿੰਡ ਵਸਿਆ ਹੋਇਆ ਆ। ਤੇ ਜਿੱਦਾਂ ਮੈਂ ਪਹਿਲਾਂ ਹੀ ਕਿਹਾ ਸੀਗਾ ਕਿ ਅਸੀਂ ਦੇਖਣ ਤਾਂ ਇੱਥੇ ਆਏ ਸੀਗੇ ਕਿਲੇ ਨੂੰ, ਬਟ ਇੱਥੇ ਅੱਜ ਕੱਲ ਇਸ ਦਰਗਾਹ ਬਣੀ ਹੋਈ ਆ ਜਿੱਥੇ ਲੋਕ ਆਉਂਦੇ ਆ ਤੇ ਆਪਣੀਆਂ ਮਾਨਤਾ ਪੂਰੀਆਂ ਕਰਕੇ ਤੇ ਝੋਲੀਆਂ ਭਰ ਕੇ ਇੱਥੋਂ ਵਾਪਸ ਜਾਂਦੇ ਆ। ਤੇ ਦੋਸਤੋ ਉਮੀਦ ਕਰਦੀ ਆ ਅੱਜ ਦਾ ਐਪੀਸੋਡ ਤੁਹਾਨੂੰ ਆਇਆ ਹੋਊਗਾ ਪਸੰਦ, ਤੇ ਜੇਕਰ ਪਸੰਦ ਆਇਆ ਤੇ ਆਪਣੀਆਂ ਪਿਆਰੀਆਂ ਪਿਆਰੀਆਂ ਕਮੈਂਟ ਕਰਕੇ ਸਾਨੂੰ ਜ਼ਰੂਰ ਨਿਵਾਜਣਾ। ਤੇ ਦੋਸਤੋ ਮਿਲਦੇ ਹਾਂ ਨੈਕਸਟ ਟਾਈਮ ਨੈਕਸਟ ਐਪੀਸੋਡ ਦੇ ਵਿੱਚ। Till then take care.